ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵੇਰੇ ਇੱਕ ਫੇਸਬੁੱਕ ਤੇ ਖਬਰ ਵੇਖਣ ਨੂੰ ਮਿਲੀ ਜੋ ਦੇਖ ਕੇ ਬੜਾ ਮਨ ਹੈਰਾਨ ਹੋਇਆ। punjab ਤੋਂ ਇੱਕ ਆਈ ਸਤਿਕਾਰਯੋਗ ਬੀਬੀ ਸਤਿੰਦਰ ਸੱਤੀ, ਜਿਹਦਾ ਪੇਸ਼ਾ ਹੈ ਗਾਉਣ ਵਾਲਿਆਂ ਨੂੰ ਸਟੇਜ ਤੇ ਪੇਸ਼ ਕਰਨਾ, ਉਹਨਾਂ ਦੇ ਸਤਿਕਾਰ ਦੇ ਵਿੱਚ ਦੋ ਲਫ਼ਜ਼ ਬੋਲਣੇ। ਉਹਨੇ ਅਮਰੀਕਾ, ਕੈਨੇਡਾ ਦੇ ਰਹਿੰਦੇ ਹੋਏ ਡਰਾਈਵਰਾਂ ਬਾਰੇ ਬਿਨਾਂ ਕਿਸੇ ਜਾਣੇ ਜਾਂ ਬਿਨਾਂ ਕੁਝ ਤਜਰਬੇ ਤੋਂ ਬਗੈਰ ਡਰਾਈਵਰਾਂ ਬਾਰੇ ਆਪਣੀ ਟਿੱਪਣੀ ਕੀਤੀ ਆ, ਜੋ ਵੇਖ ਕੇ ਬਹੁਤ ਮਨ ਨੂੰ ਦੁੱਖ ਹੋਇਆ। ਸ਼ਾਇਦ ਉਹ ਭੁੱਲ ਗਈ ਕਿ ਉਹ ਉਸ punjab ਤੋਂ ਆਈ ਆ ਜਿੱਥੇ ਬਿਜਲੀ ਸਰਪਲਸ ਆ, ਜਿੱਥੇ ਹਰੇਕ ਕਿਸੇ ਨੂੰ ਨੌਕਰੀ ਮਿਲਦੀ ਆ, ਕੋਈ punjab ਦੇ ਵਿੱਚ ਦੁਖੀ ਨਹੀਂ ਗਾ ਜਿਸ ਸਰਕਾਰ ਦੀ ਉਹ ਪੈਰੋਕਾਰ ਆ। ਉਹ ਇਸ ਗੱਲ ਨੂੰ ਭੁੱਲ ਗਈ ਕਿ ਇੱਥੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਬਾਹਰਲੇ ਮੁਲਕਾਂ ਦੇ ਵਿੱਚ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਰਪ ਦੇ ਮੁਲਕਾਂ ਦੇ ਵਿੱਚ ਰਹਿ ਕੇ ਟਰੱਕ ਚਲਾਏ ਜਾਂਦੇ ਨੇ। ਸੋ ਉਸ ਭੈਣ ਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਟਰੱਕ ਕਿਵੇਂ ਚਲਾ ਰਹੇ ਹਾਂ ਤੇ ਜਿਹੜੀਆਂ ਅਸੀਂ ਗੁੰਮਰਾਹ ਕਰਕੇ punjab ਤੋਂ ਲਿਆਂਦੀਆਂ ਨੇ, ਉਹ ਕਿਵੇਂ ਇੱਥੇ ਜ਼ਿੰਦਗੀ ਬਤੀਤ ਕਰ ਰਹੀਆਂ ਨੇ। ਸੋ ਇੱਕ ਕਵਿਤਾ ਦੇ ਰੂਪ ਵਿੱਚ ਭੈਣ ਸਤਿੰਦਰ ਸੱਤੀ ਨੂੰ ਚਾਰ ਲਾਈਨਾਂ ਕਹਿਣ ਲਿਆ, ਜੇ ਚੰਗੀਆਂ ਲੱਗੇ ਦੋਸਤੋ ਤੇ ਉਹਦੇ ਕੋਲ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਸੱਤੀ ਰੋਵੇ ਤੇ ਕੁਰਲਾਵੇ, ਮੁੜ ਮੁੜ ਹੱਥ ਪੈਰਾਂ ਨੂੰ ਲਾਵੇ, ਮਿੰਨਤਾਂ ਤਰਲੇ ਕਰਦੀ ਜਾਵੇ, ਕਾਹਤੋਂ ਪੰਗਾ ਲੈ ਲਿਆ ਨੀ। driver ਹੁੰਦੇ ਨਹੀਂ ਸ਼ੌਕੀਨ, ਐਵੇਂ ਭਰਮ ਜਿਹਾ ਪੈ ਗਿਆ ਨੀ। ਹੋ ਪਹਿਲਾਂ ਨਿਤਨੇਮ ਹਾਂ ਕਰਦੇ, ਪੰਜ ਘੰਟੇ ਬਾਅਦ ਹਾਂ ਖੜਦੇ, ਗਿਆਰਾਂ ਘੰਟਿਆਂ 'ਚ ਬੁੱਕ ਹਾਂ ਭਰਦੇ, ਕਦੇ ਸਟੇਟ ਚਲਾਈਏ ਨਾ। ਭਲਾ ਸਦਾ ਸਰਬੱਤ ਦਾ ਮੰਗੀਏ, ਕਿਸੇ ਦਾ ਬੁਰਾ ਤਕਾਈਏ ਨਾ। ਹੋ ਡਰਾਈਵਰਾਂ ਕਰਕੇ ਖੁਦ ਕਮਾਈਆਂ, ਡਰਾਈਵਰਾਂ ਕਰਕੇ ਸਖਤ ਕਮਾਈਆਂ, ਕੰਪਨੀਆਂ ਆਪਣੀਆਂ ਖੁਦ ਬਣਾਈਆਂ, ਕਰਦੇ ਡਿਸਪੈਚ ਤੇ ਲਾਉਣ ਮਲਾਈਆਂ, ਪੂਰੇ ਜਸ਼ਨ ਮਨਾਉਂਦੇ ਹਾਂ। ਖਾਂਦੇ ਰੈਸਟੋਰੈਂਟ ਵਿੱਚ ਖਾਣੇ, ਜਦੋਂ ਟਰੱਕ ਚਲਾਉਂਦੇ ਹਾਂ। ਹੋ ਜਿਹੜੀਆਂ ਅਸੀਂ ਵਿਆਹ ਕੇ ਲਿਆਏ, ਉਹਨਾਂ ਕੰਮ ਨੂੰ ਹੱਥ ਨਾ ਲਾਏ, ਕੈਮਰੀ ਵਿੱਚ ਲੈਣ ਉਹ ਆਏ ਜਦੋਂ ਟਰੱਕ ਤੋਂ ਆਈਦਾ। ਪੰਜ ਦਿਨ ਕੰਮ ਕਰਕੇ ਸੰਡੇ ਗੁਰੂ ਘਰ ਵੀ ਜਾਈਦਾ।
ਅਸੀਂ ਹਾਂ ਸਿੱਖੀ ਸਿਦਕ ਵਿੱਚ ਪੂਰੇ, ਖੜਦੇ ਹਾਂ ਜਾਬਰ ਦੇ ਮੂਰੇ। ਵੈਰੀ ਜਦ ਵੀ ਸਾਨੂੰ ਕੂਰੇ, ਡਰ ਕੇ ਧੌਣ ਝੁਕਾਈਏ ਨਾ। ਸੁਣਦੇ dhadi ਅਤੇ Kavishri, ਪੂਜਾ ਟਰੱਕ ਚਲਾਈਏ ਨਾ। ਹੋ ਕਰੀਏ ਉਹਨਾਂ ਨੂੰ ਸਦਾ ਸਲਾਮਾਂ, ਜਿਨ੍ਹਾਂ ਨੇ ਬਦਲੀਆਂ ਸਾਡੀਆਂ ਸ਼ਾਮਾਂ। ਗਾਉਣ ਖੁਸ਼ੀ ਚ ਪੱਤੜ ਤਰਾਨਾ, ਜਿਨ੍ਹਾਂ ਟਰੱਕ ਸਿਖਾਇਆ ਏ। ਸਿਜਦਾ ਨਿਤ ਉਸਤਾਦ ਨੂੰ ਕਰੀਏ, ਜਿਸ ਨੇ ਰਿਜ਼ਕ ਚ ਪਾਇਆ ਏ। ਸਿਜਦਾ ਨਿਤ ਉਸਤਾਦ ਨੂੰ ਕਰੀਏ, ਜਿਸ ਨੇ ਟਰੱਕ ਸਿਖਾਇਆ ਏ। ਦੋਸਤੋ, ਜੇ ਲਾਈਨਾਂ ਚੰਗੀਆਂ ਲੱਗਣ ਤਾਂ ਪਲੀਜ਼ ਇੰਨੀਆਂ ਸ਼ੇਅਰ ਕਰ ਦਿਓ ਤੇ ਸਤਿੰਦਰ ਸੱਤੀ ਨੂੰ ਪਤਾ ਲੱਗ ਜਾਵੇ ਵੀ ਅਮਰੀਕਾ ਕੈਨੇਡਾ ਦੇ ਵਿੱਚ driver ਕਿਵੇਂ ਸਪਰੇਆਂ ਦਾੜੀਆਂ ਨੂੰ ਮਾਰ ਕੇ, ਜਿੱਲਾਂ ਲਾ ਕੇ ਤੇ ਦਸਤਾਰਾਂ ਪੋਚਮੀਆਂ ਬੰਨ੍ਹ ਕੇ ਟਰੱਕ ਹਾਈਵੇ ਸੱਤਰ ਤੇ ਡੈਨਵਰ ਕੋਲੋਰਾਡੋ ਨੂੰ ਕਿਵੇਂ ਜਾਂਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।